ਤੀਜੀ ਵਾਰੀ ਫੇਰ ਗੱਡੀ ਹੀਟ ਹੋ ਗਈ, ਕਿਤੇ ਦੂਰ ਜਾਂਦੇ ਵੀ ਫੈਮਿਲੀ ਨਾਲ, ਤੇ ਫਿਰ ਚੌਥੀ ਵਾਰੀ ਤੇ ਗੱਡੀ ਦਾ ਇੰਜਨ ਹੀ ਡਿੱਗ ਗਿਆ ਜੀ।
ਦੀ MG ਹੈਕਟਰ ਗੱਡੀ ਕੋਈ ਨਾ ਯੂਜ਼ ਕਰੇ ਸਰ, ਇੰਨੀ ਬੇਕਾਰ ਗੱਡੀ ਹੈ ਤੋਂ ਆਲਟੋ ਲਈ ਖੜੀ ਆ।
ਚਲਦੀ ਗੱਡੀ ਦਾ ਇੰਜਣ ਡਿੱਗ ਗਿਆ, ਕੋਈ ਜਾਨੀ ਨੁਕਸਾਨ ਹੋ ਜਾਂਦਾ ਤੇ ਕਹਿੰਦੇ ਅਗਰ ਤੁਹਾਡਾ ਜਾਨੀ ਨੁਕਸਾਨ ਹੁੰਦਾ ਤੇ ਫਿਰ ਪਰਚਾ ਦੇ ਦੇਣਾ ਸੀਗਾ।
ਇਹ ਬੜੀ ਬੇਕਾਰ ਵੱਡੀ ਅਡਾਸ ਗੱਡੀ ਲਈ ਹੈ MG ਹੈਕਟਰ ਆਟੋਮੈਟਿਕ, ਬੇਕਾਰ ਗੱਡੀ ਹੈ। ਇਹਦੀ ਮੈਨੂਅਲ ਵੀ ਬਹੁਤ ਬੇਕਾਰ ਹੈ, ਇੱਕ ਭਰਾ ਸਾਡੇ ਨੇ ਲਈ ਹੈ।
6 ਮਹੀਨਿਆਂ ਦੀ ਗੱਡੀ ਨਾ ਲਵੇ।
ਨਹੀਂ, ਬਹਿਸ ਵਾਲੀ ਸਰ ਗੱਲ ਹੀ ਨਹੀਂ ਹੈ, ਚਾਰ ਵਾਰ ਕੰਪਰੋਮਾਈਜ਼ ਕੀਤਾ, 26 ਲੱਖ ਖਰਚਿਆ।
ਨਹੀਂ, ਮੈਂ ਬਹਿਸ ਨਹੀਂ ਕਰਨੀ। ਨਹੀਂ, ਗਲਤ ਨਹੀਂ।
ਹੁਣ ਆਪਾਂ
ਵੇਚਣ ਦਾ ਇਹਨਾਂ ਦਾ ਰਿਸਪੌਂਸਿਬਿਲਟੀ ਹੈਗੀ ਤੇ ਗੱਡੀ ਨੂੰ ਸਾਂਭਣ ਦੀ ਰਿਸਪੌਂਸਿਬਿਲਟੀ ਨਹੀਂ ਹੈਗੀ ਇਹਨਾਂ ਦੀ। ਤੰਗ ਕਰ ਰਹੇ ਸਰ, ਰਾਤ 2-2 ਵਜੇ ਗੱਡੀ ਖਰਾਬ ਹੋ ਜਾਂਦੀ, ਕਿਤੇ ਵੀ ਜਾਣਾ ਹੋਏ ਘਰ ਵਾਲਿਆਂ ਨੂੰ ਫੈਮਿਲੀ ਨੂੰ ਲੈ ਕੇ।
ਮੈਂ ਗੱਡੀ ਤੇ ਲੱਖ ਰੁਪਏ ਵੀ ਲਾਤਾ ਜੀ, ਟੋਅ ਕਰਾਨਾ, ਕਦੀ ਇੱਧਰ ਲਿਆਣਾ, ਕਦੀ ਉੱਧਰ ਲੈ ਕੇ ਜਾਣਾ, ਕੋਈ ਸੁਣਵਾਈ ਨਹੀਂ ਕਰਦੇ ਮੇਰੀ।
ਤੁਸੀਂ ਕਿੱਥੋਂ ਲੈ ਕੇ ਆਉਂਦੇ ਗੱਡੀ?
ਮੈਂ ਜੰਮੂ ਤੋਂ, ਜਿੱਥੇ ਜਿੱਥੇ ਮੈਂ ਖਰਾਬ ਹੁੰਦੀ ਆ, ਸਾਰਾ ਰਿਕਾਰਡ ਪਿਆ ਆਪਣਾ ਕੋ। ਸਮਝ ਲਓ ਕਿ ਸਾਲ ਹੋ ਗਿਆ ਗੱਡੀ ਲਏ, 3 ਮਹੀਨੇ ਤੇ ਇਹਨਾਂ ਨੇ ਖੜੀ ਕਰ ਲਈ ਏਜੰਸੀ 'ਚ।
ਇਹ ਪ੍ਰੋਬਲਮ ਉੱਥੇ ਆਈ ਹੈ ਉਹਨਾਂ ਕੋਲ, ਮੇਰੇ ਕੋਲ ਜਿਹੜੀ ਪ੍ਰੋਬਲਮ ਆਈ ਹੈ, that we sort out.
ਇਸ ਵਕਤ ਸੈਕਟਰ 82 ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਗੱਡੀ ਨੂੰ ਲੈ ਕੇ ਕਲੈਸ਼ ਹੋ ਗਿਆ। MG ਹੈਕਟਰ ਦੀ ਗੱਡੀ ਹੈ, ਕਹਿੰਦੇ 26 ਲੱਖ ਲਾ ਕੇ ਗੱਡੀ ਲੈਤੀ ਸੀਗੀ, ਜੰਮੂ ਤੱਕ ਗੱਡੀ ਲੈ ਕੇ ਗਏ ਸੀਗੇ, ਇੱਕ ਵਾਰੀ ਖਰਾਬ ਹੋ ਗਈ, ਕਹਿੰਦੇ ਠੀਕ ਕਰ ਦਿੱਤੀ, ਪਰ ਹੁਣ ਫਿਰ ਗੱਡੀ ਦਾ ਇੰਜਨ ਹੀ ਡਿੱਗ ਪਿਆ। ਕਈ ਪੀੜਤ ਇੱਥੇ ਪਹੁੰਚੇ ਹੋਏ ਨੇ, ਅਸੀਂ ਜੋ ਇੱਥੇ ਮੈਨੇਜਰ ਆ ਉਸ ਨਾਲ ਵੀ ਗੱਲਬਾਤ ਕਰਾਂਗੇ। ਮੌਕੇ ਤੇ ਪੰਜਾਬ ਪੁਲਿਸ ਪਹੁੰਚੀ ਹੈ, ਤੁਸੀਂ ਇੱਕ ਵਾਰ ਤਸਵੀਰ ਦੇਖ ਸਕਦੇ ਹੋ, ਮੁਲਾਜ਼ਮ ਵੀ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। SHO ਸਾਹਿਬ ਨਾਲ ਗੱਲਬਾਤ ਕਰਾਈ ਹੈ ਤਾਂ ਬਈ ਆ ਜਿਨ੍ਹਾਂ ਦੀਆਂ ਗੱਡੀਆਂ ਹੋਈਆਂ ਨੇ, ਜਿਨ੍ਹਾਂ ਨਾਲ ਇਹ ਪ੍ਰੋਬਲਮ ਆ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਈ ਕੀ ਨਾਮ ਹੈ ਤੁਹਾਡਾ?
ਅਮਿਤ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਮੋਹਾਲੀ ਤੋਂ ਹੀ ਹਾਂ।
ਮੋਹਾਲੀ। ਤੁਸੀਂ ਕਿਹੜੀ ਗੱਡੀ ਲੈਤੀ ਸੀ, ਕੀ ਪ੍ਰੋਬਲਮ ਆਈ ਹੈ? ਤੁਸੀਂ ਇੱਥੇ ਪੁਲਿਸ ਤਾਂ ਕਹਿ ਰਹੀ ਹੈ ਕਿ ਇਸ ਤਰੀਕੇ ਨਾਲ ਨਾ ਕਰੋ, ਕਹਿੰਦੇ ਇਹ ਸਹੀ ਨਹੀਂ ਹੈਗਾ ਕਹਿੰਦੇ।
ਇਹ ਸਰ ਮੇਰੀ ਗੱਡੀ ਹੋ ਗਈ ਸੀ ਖਰਾਬ 3 ਕੁ ਮਹੀਨੇ ਪਹਿਲੇ, ਇਹ ਇਹਨਾਂ ਕੋਲ ਹੋਈ ਸੀਗੀ, ਮੈਂ ਸਰਵਿਸ ਲਈ ਗੱਡੀ ਭੇਜੀ ਸੀਗੀ ਇੱਥੇ।
ਅੱਛਾ।
ਇਹਨਾਂ ਕੋਲ ਗੱਡੀ ਦਾ ਕੋਈ ਪਲੱਗ ਟੁੱਟ ਗਿਆ ਜੀ। ਪਲੱਗ ਟੁੱਟਣ ਤੋਂ ਬਾਅਦ ਮੈਂ ਇਹਨਾਂ ਨੂੰ ਸਰਵਿਸ ਲਈ ਆਈ ਸੀ, ਸ਼ਾਮੀ ਗੱਡੀ ਵਾਪਸ ਦੇਣੀ ਹੈ ਇਹਨਾਂ ਨੇ, ਤੇ ਗੱਡੀ ਇਹਨਾਂ ਨੇ ਦਿੱਤੀ ਮੈਨੂੰ ਕੋਈ 10-12 ਦਿਨਾਂ ਬਾਅਦ। ਠੀਕ ਹੈ, ਪਲੱਗ ਇਹਨਾਂ ਕੋਲ ਟੁੱਟ ਗਿਆ ਜੀ, ਤੇ ਪਲੱਗ ਟੁੱਟਣ ਤੋਂ ਬਾਅਦ ਇਹਨਾਂ ਨੇ ਗੱਡੀ ਮੈਨੂੰ 10-12 ਦਿਨਾਂ ਬਾਅਦ ਦਿੱਤੀ, ਤੇ ਫਿਰ ਕੋਈ 15-20 ਦਿਨਾਂ ਬਾਅਦ ਨਾ ਗੱਡੀ ਦਾ ਹੋ ਗਿਆ ਆਪਣਾ ਹੀਟ ਹੋ ਗਈ ਗੱਡੀ। ਗੱਡੀ ਹੀਟ ਹੋਣ ਤੋਂ ਬਾਅਦ ਫਿਰ ਇਹਨਾਂ ਕੋਲ ਮੈਂ ਏਜੰਸੀ ਭੇਜੀ, ਇਹਨਾਂ ਨਾਲ ਦੋ ਤਿੰਨ ਵਾਰੀ ਮੈਂ ਕੰਪਰੋਮਾਈਜ਼ ਕੀਤਾ। ਠੀਕ ਹੈ, ਫਿਰ ਤੀਜੀ ਵਾਰੀ ਫਿਰ ਗੱਡੀ ਹੀਟ ਹੋ ਗਈ, ਕਿਤੇ ਦੂਰ ਜਾਂਦੇ ਵੀ ਫੈਮਿਲੀ ਨਾਲ, ਤੇ ਫਿਰ ਚੌਥੀ ਵਾਰੀ ਤੇ ਗੱਡੀ ਦਾ ਇੰਜਨ ਹੀ ਡਿੱਗ ਗਿਆ ਜੀ।
ਅੱਛਾ।
ਹੁਣ ਇਹਨਾਂ ਕੋਲ ਗੱਡੀ ਦੀ ਇਹ ਕੀਤਾ ਕਿ ਅਸੀਂ ਤੁਹਾਡੇ ਨਾਲ ਤਿੰਨ ਵਾਰੀ ਕੰਪਰੋਮਾਈਜ਼ ਕਰ ਲਿਆ, ਹਰ ਵਾਰ ਤੁਹਾਡੇ ਨਾਲ ਬਹਿ ਕੇ ਗੱਲ ਕਰਦੇ ਹਾਂ ਗੱਡੀ ਦੀ। ਠੀਕ ਹੈ ਜੀ, ਮੈਂ ਗੱਡੀ ਤੇ ਲੱਖ ਰੁਪਏ ਵੀ ਲਾਤਾ ਜੀ, ਟੋਅ ਕਰਾਨਾ, ਕਦੀ ਇੱਧਰ ਲਿਆਣਾ, ਕਦੀ ਉੱਧਰ ਲੈ ਕੇ ਜਾਣਾ, ਕੋਈ ਸੁਣਵਾਈ ਨਹੀਂ ਕਰਦੇ ਮੇਰੀ।
ਤੁਸੀਂ ਕਿੱਥੋਂ ਲੈ ਕੇ ਆਉਂਦੇ ਗੱਡੀ?
ਮੈਂ ਜੰਮੂ ਤੋਂ, ਜਿੱਥੇ ਜਿੱਥੇ ਮੈਂ ਖਰਾਬ ਹੁੰਦੀ ਆ, ਸਾਰਾ ਰਿਕਾਰਡ ਪਿਆ ਆਪਣਾ ਕੋ। ਠੀਕ ਹੈ ਜੀ, ਸਮਝ ਲਓ ਕਿ ਸਾਲ ਹੋ ਗਿਆ ਗੱਡੀ ਲਏ, 3 ਮਹੀਨੇ ਤੇ ਇਹਨਾਂ ਨੇ ਖੜੀ ਕਰ ਲਈ ਏਜੰਸੀ 'ਚ। ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਹੁਣ ਇਹ ਮੰਗ ਇਹ ਕਰ ਮੈਂ ਇਹਨਾਂ ਨੂੰ ਕੀਤੀ ਹੈ ਕਿ ਮੈਨੂੰ ਜਾਂ ਗੱਡੀ ਨਵੀਂ ਦਿਓ ਜਾਂ ਮੇਰੇ ਪੈਸੇ ਵਾਪਸ ਕਰੋ।
ਅੱਛਾ, ਮੌਕੇ ਤੇ ਪੁਲਿਸ ਪਹੁੰਚੀ, ਮੁਲਾਜ਼ਮ ਪਹੁੰਚੇ ਨੇ, ਉਹ ਕੰਪਰੋਮਾਈਜ਼ ਕਰਾ ਰਿਹਾ ਤੁਹਾਡਾ ਕਿ ਤੁਸੀਂ ਕਰ ਲਓ?
ਉਹ ਇਹਨਾਂ ਨੇ
ਇਹ ਥਾਣੇ ਬੁਲਾ ਰਹੇ ਆ ਜੀ।
ਨਹੀਂ ਜੀ, ਇਹਨਾਂ ਨੇ ਥਾਣੇ ਬੁਲਾ ਰਹੇ ਜੀ ਸਾਨੂੰ, ਕੰਪਲੇਂਟ ਕੀਤੀ ਜੀ ਇਹਨਾਂ ਨੇ ਕਿ ਸਾਡੀ ਇਹ ਗੇਟ ਬੰਦ ਕੀਤੇ ਜੀ ਇਹਨਾਂ ਨੇ। ਆਪਾਂ ਗੇਟ ਨਹੀਂ ਬੰਦ ਕਰਾਂਗੇ ਜੀ, ਹੋਰ ਕੀ ਕਰਾਂਗੇ ਇੱਥੇ ਫਿਰ ਦੱਸੋ।
ਮੌਕੇ ਤੇ ਪੁਲਿਸ ਪਹੁੰਚੀ, ਅਸੀਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਬਲਵੀਰ ਸਰ, ਇੱਕ ਮਿੰਟ, ਮੈਂ ਤੁਹਾਡਾ ਪੱਖ ਜਾਣਨਾ ਚਾਹਾਂਗਾ। ਉਹ ਕਹਿ ਰਹੇ ਕਿ ਸਾਨੂੰ ਥਾਣੇ ਬੁਲਾ ਰਹੇ, ਸਾਡੇ ਨਾਲ 26 ਲੱਖ ਦੇ ਨੇੜੇ ਤੇੜੇ ਜਿਹੜਾ ਇਹ ਚੀਜ਼ਾਂ ਹੋਈਆਂ ਨੇ। ਤੁਸੀਂ ਇੱਥੇ ਆ ਕੇ ਕੀ ਮੌਕੇ ਤੇ ਸਮਝਣ ਦੀ ਕੋਸ਼ਿਸ਼ ਕੀਤੀ ਕਿ ਪਰਿਵਾਰ ਨੂੰ ਇਹਨਾਂ ਨੂੰ ਇਨਸਾਫ ਮਿਲੇਗਾ ਕਿ ਜੇ ਕੋਈ ਹੋਇਆ ਧੱਕਾ ਇਹਨਾਂ ਨੂੰ?
ਦੋਨਾਂ ਤਰ੍ਹਾਂ ਦੀ ਜਿਹੜੀ ਆ ਗੱਲ ਸੁਣੀ ਜਾਊਗੀ ਆ, ਉਸ ਤੋਂ ਅੱਗੇ ਐਜ ਪਰਲਾਜ ਹੋਏਗਾ।
ਨਹੀਂ, ਪਰ ਸਰ ਕਹਿੰਦੇ ਕਿ ਰੋਡ ਬਲੋਕ ਦਾ ਕੋਈ ਰੋਡ ਬਲੋਕ ਨਹੀਂ ਕੀਤਾ, ਆਪਾਂ ਏਜੰਸੀ ਦੇ ਦਰਵਾਜ਼ੇ ਬੰਦ ਕੀਤੇ ਆ ਜੀ, ਕਿਉਂਕਿ ਮੇਰੀ ਸੁਣਾਈ ਮੈਂ 2 ਮਹੀਨੇ ਇੱਥੇ ਮੈਂ ਖੱਜਲ ਹੁੰਦਾ ਪਿਆ ਆ ਕੇ।
ਪਰੇਸ਼ਾਨੀ।
ਠੀਕ ਹੈ, ਮੈਂ
ਇਹ ਕਹਿੰਦੇ ਅਸੀਂ ਕਾਫੀ ਸਮੇਂ ਤੋਂ ਖੱਜਲ ਹੋ ਰਹੇ ਹਾਂ, ਕਦੇ ਕਹਿੰਦੇ ਜੰਮੂ ਤੋਂ ਗੱਡੀ ਲੈ ਕੇ ਆਉਂਦੇ ਹਾਂ, ਕਦੇ ਕਿੱਥੋਂ ਲੈ ਕੇ ਆ ਰਹੇ
ਤੁਸੀਂ ਆਪ ਦੇਖੋ, ਉਹਨਾਂ ਦੇ ਗੇਟ ਦੇ ਮੂਹਰੇ ਗੱਡੀਆਂ ਲਾਈਆਂ, ਇਹ ਸਹੀ ਗੱਲ ਆ? ਸਾਈਡ ਤੇ ਲਾ ਕੇ ਗੱਲ ਕਰ ਲੈਣ ਉਹਨਾਂ ਦੀ ਪਾਰਟੀ।
ਨੇ ਤਾਂ ਕਾਨੂੰਨ ਦੇਖਣਾ ਹੈ। ਕੀ ਲੱਗਦਾ ਕਿ ਪੁਲਿਸ ਨੇ ਕਾਨੂੰਨ ਦੇਖਣਾ, ਕਾਨੂੰਨ ਦੇ ਹਿਸਾਬ ਨਾਲ?
ਨਹੀਂ, ਪਰ ਸਰ ਉਹ ਕਹਿੰਦੇ ਕਿ ਉੱਥੇ ਆ ਕੇ ਗੱਲ ਕਰਦੇ, ਮੈਨੇਜਰ ਇੱਥੇ ਆ, ਉਹਨਾਂ ਨਾਲ ਗੱਲ ਕਰੋ। ਮੈਨੇਜਰ ਕਿਤੇ ਮਿਲਦਾ ਨਹੀਂ, ਹੁਣ ਅੱਜ ਮਿਲਿਆ ਬੜੀ ਮੁਸ਼ਕਲ ਉਹ ਵੀ। ਕਦੇ ਰੋਜ਼ ਮੈਨੇਜਰ ਦੀ ਮੰਮੀ ਬਿਮਾਰ ਹੋ ਜਾਂਦੀ, ਕਦੀ ਆਪ ਬਿਮਾਰ ਹੋ ਜਾਂਦੇ, 2 ਮਹੀਨੇ ਤੇ ਮੈਨੂੰ ਇੱਥੇ ਖੱਜਲ ਹੋ ਗਿਆ ਹੁੰਦੇ।
ਗੱਡੀਆਂ ਵੇਚਣ ਦਾ ਰਿਸਪੌਂਸਿਬਿਲਟੀ ਹੈਗੀ ਤੇ ਗੱਡੀਆਂ ਨੂੰ ਸਾਂਭਣ ਦੀ ਰਿਸਪੌਂਸਿਬਿਲਟੀ ਨਹੀਂ ਹੈਗੀ ਇਹਨਾਂ ਦੀ।
ਹੁਣ ਆਪਾਂ
ਤੰਗ ਕਰ ਰਹੇ ਸਰ, ਰਾਤ 2-2 ਵਜੇ ਗੱਡੀ ਖਰਾਬ ਹੋ ਜਾਂਦੀ, ਕਿਤੇ ਵੀ ਜਾਣਾ ਹੋਏ ਘਰ ਵਾਲੇ ਨੂੰ, ਫੈਮਿਲੀ ਨੂੰ ਲੈ ਕੇ। ਇਹ ਕੋਈ ਤਰੀਕਾ ਥੋੜੀ ਨਾ। ਹੁਣ ਪੁਲਿਸ ਸੱਦ ਲਈ ਇਹਨਾਂ ਨੇ, ਆਪਾਂ ਪੁਲਿਸ ਨੇ ਥਾਣੇ 'ਚ ਬਹਿਣ ਲਈ ਗੱਡੀਆਂ ਲਈਆਂ ਇਹਨਾਂ ਨੂੰ, ਆਪਾਂ ਥਾਣੇ ਬਹਿਣ ਲਈ ਗੱਡੀਆਂ ਲਈ। ਇਹ MG ਹਾਂ, ਇਹਨਾਂ ਨੇ ਸੱਦੀ।
police ਇਹਨਾਂ ਨੇ ਸੱਦੀ?
MG ਹੈਕਟਰ ਗੱਡੀ ਕੋਈ ਨਾ ਯੂਜ਼ ਕਰੇ ਸਰ, ਇੰਨੀ ਬੇਕਾਰ ਗੱਡੀ ਹੈ ਤੋਂ ਆਲਟੋ ਲਈ ਖੜੀ ਆ, ਇਹ ਨਹੀਂ ਲੈ MG ਹੈਕਟਰ ਕੋਈ ਗੱਡੀ ਲੈ। ਸਾਡਾ ਮੈਸੇਜ ਹੈਗਾ ਸਾਰਿਆਂ ਨੂੰ, ਇਹ ਬੜੀ ਬੇਕਾਰ ਵੱਡੀ ਅਡਾਸ ਗੱਡੀ ਲਈ ਹੈ MG ਹੈਕਟਰ ਆਟੋਮੈਟਿਕ, ਬੇਕਾਰ ਗੱਡੀ ਹੈ, ਇਹਦੀ ਮੈਨੂਅਲ ਵੀ ਬਹੁਤ ਬੇਕਾਰ ਹੈ, ਇੱਕ ਭਰਾ ਸਾਡੇ ਨੇ ਲਈ ਆ।
ਅੱਛਾ, ਆਹ ਸਟਾਫ ਵੀ ਇੱਥੇ ਖੜਾ ਹੈ, ਵੀ ਸੁਣ ਰਿਹਾ ਬਾਈ, ਹੈ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਕਹਿ ਰਹੇ ਨੇ ਬਾਈ ਹੋਰੀ?
ਮੈਂ ਤਾਂ ਡਿਪਾਰਟਮੈਂਟ ਅਲੱਗ ਹੈਗਾ।
ਅੱਛਾ, ਵੈਸੇ MG ਦਾ ਲੋਗੋ ਲੱਗਿਆ ਹੋਇਆ, ਤੁਸੀਂ ਗੱਡੀਆਂ ਕਹਿੰਦੀ ਹੋਵੋਗੇ ਆ ਲੈ ਲਓ, ਆ ਲੈ ਲਓ।
ਗੱਡੀ 'ਚ ਵੈਸੇ ਕੋਈ ਪ੍ਰੋਬਲਮ ਆ ਨਹੀਂ ਰਹੀ ਹੈ, ਇਹਨਾਂ ਦੀ ਗੱਡੀ 'ਚ ਆਈ ਹੈ ਪ੍ਰੋਬਲਮ ਥੋੜ੍ਹੀ।
ਇਹਨਾਂ ਦੀ ਗੱਡੀ ਉਹ ਜੈਨੂਇਨ ਹੈ ਪ੍ਰੋਬਲਮ?
ਔਰ ਬਈ ਇਹ ਵੀ ਪੁੱਛ ਲਓ, 4-5 ਵਾਰ ਪ੍ਰੋਬਲਮ ਆਈ ਹੈ, ਇੱਕ ਵਾਰ ਨਹੀਂ ਆਈ ਇਹ ਪ੍ਰੋਬਲਮ, 4-5 ਵਾਰੀ ਆਈ ਆ। ਕਦੀ ਅਸੀਂ ਜੰਮੂ ਤੋਂ ਟੋ ਕਰਾ ਰਹੇ ਹਾਂ, ਕਦੀ ਪਠਾਨਕੋਟ ਤੋਂ, ਹਰ ਮਹੀਨੇ 'ਚ ਇੱਕ ਦੋ ਵਾਰ ਟੋ ਕਰਾ ਰਹੇ ਹਾਂ। 1 ਤੋਂ 1.5 ਲੱਖ ਰੁਪਏ ਅਸੀਂ ਟੋ ਕਰਾਉਣ 'ਚ ਹੀ ਦੇ ਦਿੱਤਾ ਔਰ ਹਰ ਜ਼ਿਲ੍ਹੇ ਟੋ ਕਰਕੇ ਗੱਡੀ ਆਉਂਦੀ ਹੈ, ਕੋਈ 15 ਦਿਨ ਇਹਨਾਂ ਕੋਲ ਗੱਡੀ ਖੜੀ ਰਹਿੰਦੀ ਹੈ। ਇਹਦਾ ਕੋਈ ਹੱਲ ਨਹੀਂ ਕਰਦੇ ਕੋਈ। ਅਗਰ ਇਹ ਗੱਡੀਆਂ ਨੂੰ ਨਹੀਂ ਠੀਕ ਕਰਕੇ ਦੇਣਗੇ, ਆਪਾਂ MG ਹੈਕਟਰ ਗੱਡੀ ਨੂੰ ਕੂੜਾਦਾਨ ਬਣਾਵਾਂਗੇ ਔਰ ਪੂਰੇ ਮੋਹਾਲੀ 'ਚ ਚੱਕਰ ਲਵਾਵਾਂਗੇ ਕੂੜਾਦਾਨ ਬਣਾ ਕੇ।
ਇਹ ਸਰ ਗੱਡੀ ਆਪਾਂ ਲਈ, ਇਹ ਆਪਾਂ 3 ਦਿਨ ਪਹਿਲੇ ਇਹਨਾਂ ਤੋਂ ਗੱਡੀ ਠੀਕ ਕਰਾ ਕੇ ਗਏ, ਇਹਨਾਂ ਨੇ ਇਹਦਾ ਉਹਦੇ ਨੱਟ ਨਹੀਂ ਗੇ ਬੰਨੇ ਸੀਗੇ, ਉਹ ਉਹਦਾ ਇੰਜਣ ਹੀ ਗਿਰ ਗਿਆ ਨੀਚੇ।
ਚਲਦੀ ਗੱਡੀ ਦਾ ਭਾਜੀ
ਚਲਦੀ ਗੱਡੀ ਦਾ। ਇਹ ਤਾਂ ਗੱਡੀ ਆਪਾਂ ਸਪੀਡ ਹੀ 30 40 ਦੀ ਸੀਗੀ ਤਾਂ ਬਚ ਗਏ। ਪਹਾੜੀ ਇਲਾਕਾ ਸੀਗਾ ਸਾਡਾ ਜਿੱਥੇ ਗਏ ਸੀਗੇ ਜੰਮੂ।
ਜੇ ਇਹ ਤਾਂ ਸਹੀ ਗੱਲ ਹੈ, ਜੇ ਫੈਮਿਲੀ ਨਾਲ ਹੁੰਦੀ ਕੋਈ ਜਾਨੀ ਨੁਕਸਾਨ ਹੋ ਸਕਦਾ।
ਹਾਂ।
ਤੁਹਾਨੂੰ ਇਹ ਕੀ ਕਹਿ ਰਿਹਾ ਕੋਈ ਮੈਨੇਜਰ ਕਹਿ ਰਿਹਾ?
ਅਸੀਂ ਕਿਹਾ ਕਿ ਅਗਰ ਚਲਦੀ ਗੱਡੀ ਦਾ ਇੰਜਣ ਡਿੱਗ ਗਿਆ, ਕੋਈ ਜਾਨੀ ਨੁਕਸਾਨ ਹੋ ਜਾਂਦਾ ਤੇ ਕਹਿੰਦੇ ਅਗਰ ਤੁਹਾਡਾ ਜਾਨੀ ਨੁਕਸਾਨ ਹੁੰਦਾ ਤੇ ਫਿਰ ਪਰਚਾ ਦੇ ਦੇਣਾ ਸੀਗਾ। ਇਹ ਪਰਚੇ ਵਾਲੀ ਕੋਈ ਗੱਲ ਹੈ? ਪਹਿਲੇ ਸੁਣਾਓ।
ਆਪਾਂ ਨਵੀਆਂ ਗੱਡੀਆਂ
ਅਗਰ ਜ਼ਰੂਰੀ ਜਾਨੀ ਨੁਕਸਾਨ ਕਰਾ ਕੇ ਪਰਚਾ ਇਹ ਪੁਲਿਸ ਵਾਲੇ ਕਹਿੰਦੇ ਜੀ।
ਕੌਣ ਕਹਿੰਦਾ? ਮੈਨੇਜਰ ਕਹਿੰਦਾ? ਪੁਲਿਸ ਵਾਲੇ।
ਹਾਂਜੀ, ਕਹਿੰਦੇ ਜੇ ਤੁਹਾਡਾ ਜਾਨੀ ਨੁਕਸਾਨ ਹੁੰਦਾ ਤੇ ਪਰਚਾ ਦੇ ਦੇਣਾ ਸੀ ਤੁਸੀਂ। ਕੋਈ ਹੱਲ ਨਹੀਂ ਕੱਢਦੇ ਪਏ ਕਿ ਪਰਚਾ ਦੇ ਦਿਓ ਤੁਸੀਂ ਉਹਨਾਂ ਦੇ। ਇਹ ਕੋਈ ਗੱਲ ਥੋੜਾ ਨਾ ਕੋਈ, ਅਸੀਂ ਥੋੜਾ ਨਾ ਚਾਹੁੰਦੇ ਸਾਡੇ ਘਰ ਦੇ ਕਿਸੇ ਦਾ ਜਾਨੀ ਨੁਕਸਾਨ ਹੋਏ ਤੇ ਅਸੀਂ ਫਿਰ ਪਰਚਾ ਕਰਾਈਏ। ਉਸ ਤੋਂ ਪਹਿਲੇ ਕੰਪਨੀ ਵਾਲੇ ਕੋਈ ਹੱਲ ਨਹੀਂ ਕਰਦੇ ਪਏ, 15 ਦਿਨ ਹੋ ਗਏ ਇਹਨਾਂ ਦੇ ਪਿੱਛੇ ਪਿੱਛੇ ਘੁੰਮਦੇ।
ਉਸ ਤੋਂ ਪਹਿਲੇ ਪੂਰੇ 6 ਮਹੀਨੇ ਦੀ ਗੱਡੀ ਹਰ ਮਹੀਨੇ ਚੱਕਰ ਲਾਉਂਦੀ ਪਈ ਹੈ ਇੱਥੇ ਔਰ ਹਰ ਵਾਰ ਟੋ ਕਰਾ ਕੇ ਆਉਂਦੀ ਪਈ ਹੈ।
ਬਿਲਕੁਲ ਬਿਲਕੁਲ। ਤਾਂ ਇੱਕ ਵਾਰੀ ਮੈਂ ਤੁਹਾਨੂੰ ਫਿਰ ਤਸਵੀਰ ਦਿਖਾ ਦੇਵਾਂ। ਕਈ ਸਾਰੇ ਸਟਾਫ ਦੇ ਜਿਹੜੇ ਸਟਾਫ ਹੈ ਉਹਨਾਂ ਦਾ ਬਾਹਰ ਇੱਥੇ ਆ ਕੇ ਦੇਖ ਰਿਹਾ, ਉਹ ਕਹਿ ਵੀ ਰਹੇ ਨੇ ਕਿ ਪ੍ਰੋਬਲਮ ਜਿਹੜੀ ਆ ਉਹ ਜੈਨੂਅਨ ਹੈ, ਇਹਨਾਂ ਦੀ ਨਾਲ ਜਿਹੜੀ ਚੀਜ਼ ਹੋਈ ਆ ਉਹ ਜੈਨੂਅਨ ਹੈ, ਪਰ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੁਲਿਸ ਕਹਿੰਦੀ ਹੈ ਕਿ ਕਾਨੂੰਨ ਹੱਥ ਦੇ ਵਿੱਚ ਨਹੀਂ, ਇਸ ਤਰੀਕੇ ਨਾਲ ਇੱਥੇ ਗੱਡੀ ਨਹੀਂ ਲਾਉਣ ਦੇਵਾਂਗੇ, ਥਾਣੇ ਆਓ, ਉੱਥੇ ਆ ਕੇ ਗੱਲਬਾਤ ਕਰਾਂਗੇ। ਬਈ ਤੁਸੀਂ ਥਾਣੇ ਜਾ ਕੇ ਗੱਲ ਕਰੋਗੇ ਜਾਂ ਫਿਰ ਇੱਥੇ ਗੱਲਬਾਤ ਹੋਏਗੀ?
ਨਹੀਂ ਬਈ, ਥਾਣੇ ਤੋਂ ਪਰਮਿਸ਼ਨ ਲੈ ਕੇ ਆਵਾਂਗੇ, ਧਰਨਾ ਲਾਵਾਂਗੇ ਇੱਥੇ। ਇੱਦਾਂ ਦਾ ਕਿੱਦਾਂ ਭਾਜੀ, ਚਾਰ ਵਾਰ ਹੋ ਗਏ, ਲੱਖ ਰੁਪਈਆ ਦਾ ਬੰਦਿਆਂ ਨੇ ਸਿਰਫ ਟੋ ਟੋ 'ਤੇ ਗੱਡੀ ਇੱਧਰ ਉੱਧਰ ਲੈ ਕੇ ਆਉਣ 'ਤੇ ਲਾਤਾ। ਹੁਣ ਇਹ ਹੈ ਵੀ ਬੰਦਾ ਫਿਰ ਇਸ ਤੋਂ ਚੰਗਾ ਤਾਂ ਪਹਿਲਾਂ ਹੀ ਪੁਰਾਣੀ ਗੱਡੀ ਲੈ ਲੈ, ਨਵੀਂ ਗੱਡੀ ਲੈਣ ਦਾ ਤਾਂ ਕੋਈ ਫਿਰ ਮਤਲਬ ਹੀ ਨਹੀਂ ਬਣਦਾ। ਤਾਂ ਇੰਜਣ ਹੀ ਗਿਰ ਗਿਆ ਭਾਜੀ, ਗੱਡੀ ਨਵੀਂ ਰਹਿ ਕਿੱਥੋਂ ਗਈ? ਚਾਰ ਵਾਰ ਇਹਨਾਂ ਨੇ ਪਹਿਲਾਂ ਖੋਲ੍ਹ ਲਈ ਗੱਡੀ।
ਹੁਣ ਤੁਹਾਡੀ ਡਿਮਾਂਡ ਕੀ ਹੈ ਕਿ ਗੱਡੀ ਉਸ ਨੂੰ ਠੀਕ ਕੀਤਾ ਜਾਵੇ ਜਾਂ ਫਿਰ ਪੈਸੇ ਵਾਪਸ ਜਾਂ ਗੱਡੀ ਦਿੱਤੀ ਜਾਵੇ?
ਗੱਡੀ ਨਹੀਂ ਨਹੀਂ ਭਾਜੀ, ਜਾਂ ਸਾਨੂੰ ਗੱਡੀ ਨਵੀਂ ਦਿੱਤੀ ਜਾਵੇ ਜਾਂ ਸਾਡੇ ਪੈਸੇ ਵਾਪਸ ਕੀਤੇ ਜਾਣ।
ਇਹ ਡਿਮਾਂਡ।
ਹਾਂ ਭਾਜੀ, ਗੱਡੀ ਨਵੀਂ ਲਈ ਆ ਤਾਂ ਨਵੀਂ ਓ ਰੱਖਾਂਗੇ। ਹੁਣ ਇੰਜਣ ਹੀ ਡਿੱਗ ਗਿਆ ਗੱਡੀ ਦਾ ਤਾਂ ਆਪਣਾ ਉਹਦੇ 'ਚ ਕੀ ਕਸੂਰ ਹੈ?
ਅੱਛਾ ਬਈ, ਸ਼ੁਰੂਆਤ ਕਿੱਥੋਂ ਹੋਈ ਸੀ? ਗੱਡੀ ਖਰਾਬ ਕਿਵੇਂ ਹੋ ਗਈ?
ਸ਼ੁਰੂਆਤ
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੀ ਚੀਜ਼
ਭਾਈ ਇਹਨਾਂ ਕੋਲ ਨਾ ਗੱਡੀ ਸਰਵਿਸ ਹੋਣ ਲਈ ਆਈ ਸੀ ਜੀ ਮੋਹਾਲੀ ਜੀ।
ਇੱਥੇ ਮੋਹਾਲੀ? ਹੂੰ
ਇਹਨਾਂ ਤੋਂ ਨਾ ਇੱਕ ਪਲੱਗ ਟੁੱਟ ਗਿਆ ਜੀ ਅਤੇ ਉਹ ਇਹ ਖੁਦ ਮੰਨੇ ਨੇ, ਚਲੋ ਉਹ ਇਹਨਾਂ ਨੇ ਸਾਨੂੰ ਠੀਕ ਕਰਕੇ ਦੇ ਦਿੱਤਾ ਜੀ।
ਹੂੰ ਹੂੰ
ਉਸ ਤੋਂ ਬਾਅਦ ਗੱਡੀ ਜਾਂਦੀ 2 ਦਿਨਾਂ ਬਾਅਦ ਗੱਡੀ ਹੀਟ ਫੜ ਗਈ ਜੀ, ਗੱਡੀ ਗਰਮ ਹੋ ਗਈ।
ਹੂੰ
ਉੱਥੋਂ ਜੰਮੂ ਏਜੰਸੀ 'ਚ ਭੇਜਤੀ ਜੀ।
ਹੂੰ
ਚਲੋ ਜੀ, ਉਹਨਾਂ ਨੇ ਸਾਨੂੰ ਫੇਰ ਰਿਪੇਅਰ ਕਰਕੇ ਦੇ ਤੀ, ਠੀਕ ਕਰਕੇ ਦੇ ਤੀ, ਆ ਗਏ।
ਹੂੰ
ਉਸ ਤੋਂ ਬਾਅਦ 2 ਦਿਨਾਂ ਬਾਅਦ ਫੇਰ ਗੱਡੀ ਉਸੇ ਤਰ੍ਹਾਂ ਹੀਟ ਫੜ ਗਈ ਅਤੇ ਉਰੇ ਆਏ, ਇਹ ਕਹਿੰਦੇ ਵੀ ਪੱਖਾ ਆਇਆ, ਪੱਖਾ ਚੇਂਜ ਕਰਨਾ ਪੈਣਾ, ਇਹ ਆ ਵੋ ਆ।
ਹੂੰ
ਇਹਨਾਂ ਨੇ ਚਲੋ ਜੀ ਭਾਜੀ, ਅਸੀਂ ਇਹਨਾਂ ਨਾਲ ਉਹ ਵੀ ਕੰਪਰੋ ਕੀਤਾ ਵੀ ਚਲੋ ਠੀਕ ਆ, ਅਤੇ ਇਹਨਾਂ ਨੇ ਪੱਖਾ ਚੇਂਜ ਕਰਤਾ। ਪੱਖਾ ਚੇਂਜ ਕਰਨ ਤੋਂ ਬਾਅਦ 2 ਦਿਨਾਂ ਬਾਅਦ ਗੱਡੀ ਦਾ ਤੁਰੀ ਜਾਂਦੀ ਦਾ ਇੰਜਣ ਹੀ ਨੀਚੇ ਗਿਰ ਗਿਆ ਜੀ। ਅਤੇ ਹੁਣ ਤੁਸੀਂ ਆਪ ਦੇਖ ਲਓ, ਗੱਡੀ ਦਾ ਤੁਰੀ ਜਾਂਦੇ ਇੰਜਣ ਹੀ ਗਿਰ ਗਿਆ ਭਾਜੀ, ਹੁਣ ਇਸ ਤੋਂ ਉੱਤੇ ਦਾ ਕੀ ਕਰਾਂਗੇ ਜੀ।
ਬਿਲਕੁਲ ਬਿਲਕੁਲ। ਤਾਂ ਤੁਰੀ ਜਾਂਦੀ ਗੱਡੀ ਦਾ ਇੰਜਨ ਜਿਹੜਾ ਉਹ ਬਾਹਰ ਨੂੰ ਆ ਗਿਆ। ਤਾਂ ਇਹ ਕਹਿ ਰਹੇ ਨੇ ਕਿ ਸਾਨੂੰ ਜਾਂ ਤਾਂ ਪੈਸੇ ਦਿੱਤੇ ਜਾਣ ਜਾਂ ਫਿਰ ਗੱਡੀ ਨਵੀਂ ਦਿੱਤੀ ਜਾਵੇ। ਇਹ ਹੁਣ ਮਾਮਲਾ ਕੀ ਹੋਏਗਾ? ਇਹ ਕਹਿ ਰਹੇ ਨੇ ਕਿ ਅਸੀਂ ਧਰਨਾ ਲਾਵਾਂਗੇ ਇਸ ਥਾਂ ਦੇ ਉੱਤੇ। MG ਹੈਕਟਰ ਦਾ ਜਿਹੜਾ ਇਹ ਸ਼ੋਰੂਮ ਹੈਗਾ ਗੱਡੀਆਂ ਦਾ, ਇਹਨਾਂ ਨੇ ਇਹ ਕਹਿ ਦਿੱਤਾ ਇੱਥੋਂ ਤੱਕ ਕਿ ਕੋਈ ਗੱਡੀ ਨਾ ਲਿਓ, ਗੱਡੀ ਨਾ ਲਿਓ। ਤੇ ਦੂਜੀ ਇਹ ਗੱਲ ਕਿ ਅਸੀਂ ਉਸ ਗੱਡੀ ਨੂੰ ਇੱਥੇ ਲਿਆ ਕੇ ਪੂਰੀ ਮੋਹਾਲੀ ਦੇ ਵਿੱਚ ਕੂੜਾਦਾਨ ਬਣਾ ਕੇ ਗੇੜੇ ਲਵਾਵਾਂਗੇ ਕਿ MG ਦੀ ਗੱਡੀਆਂ ਇਸ ਤਰੀਕੇ ਦੇ ਨਾਲ ਨੇ, ਲੋਕਾਂ ਨੂੰ ਅਪੀਲ ਕਰਾਂਗੇ ਇਹ ਗੱਡੀਆਂ ਨਾ ਲਓ। ਪਰ ਕੰਪਨੀ ਕੀ ਕਹਿੰਦੀ ਹੈ, ਮੈਨੇਜਰ ਕੀ ਕਹਿੰਦਾ, ਅਸੀਂ ਉਹਨਾਂ ਤੋਂ ਵੀ ਕਾਨੂੰਨਨ ਤੌਰ ਤੇ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਜੋ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਸਹੀ ਨੇ, ਤੁਸੀਂ ਮੰਨਿਆ ਕਿ ਤੁਹਾਡੇ ਤੋਂ ਇਹ ਗੱਡੀਆਂ ਖਰਾਬ ਹੋਈਆਂ ਜਾਂ ਕੀ ਸਿਸਟਮ ਹੋਇਆ, ਅਸੀਂ ਸਾਰੀ ਚੀਜ਼ਾਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਸਰ, ਤੁਹਾਡੀ ਗੱਡੀ ਨੂੰ ਲੈ ਕੇ ਬਹੁਤ ਵੱਡਾ ਰੌਲਾ ਇੱਥੇ ਪਿਆ ਹੈ। ਕਿਹਾ ਜਾ ਰਿਹਾ ਕਿ MG ਹੈਕਟਰ ਲਈ ਜਾਂਦੀ ਹੈ, ਇੱਕ 8 ਮਹੀਨੇ ਪਹਿਲਾਂ ਗੱਡੀ ਲਈ ਜਾਂਦੀ ਹੈ ਤੇ 8 ਮਹੀਨਿਆਂ 'ਚ ਗੱਡੀ ਦਾ ਤੁਰੀ ਜਾਂਦੀ ਤੇ ਇੰਜਣ ਡਿੱਗ ਜਾਂਦਾ।
ਸਰ, ਕਾਰ ਜਿਹੜੀ ਹੈ ਉਹ ਹਾਲੇ ਜੰਮੂ ਹੈ ਸਰ ਦੀ, ਅਤੇ ਕਾਰ ਮੇਰੇ ਕੋਲ ਨਹੀਂ ਹੈ, ਨਾ ਆਪਾਂ ਫਿਜ਼ੀਕਲੀ ਚੈੱਕ ਕੀਤੀ ਹੈ। ਬਟ ਸਰ ਦੀ ਜੋ ਡਿਮਾਂਡ ਹੈ ਵੀ ਕਾਰ ਰਿਪਲੇਸਮੈਂਟ ਐਂਡ ਆਲ, ਉਹ ਆਪਾਂ ਆਲਰੇਡੀ ਹੁਣ ਟੇਕਅਪ ਕੀਤਾ MG ਨਾਲ। ਸੋ let us see sir ਉਹਦੇ 'ਚ ਕੀ ਹੁੰਦਾ, but as per defined policy ਉਹ ਪ੍ਰੋਵੀਜ਼ਨ ਸਾਡੇ ਕੋਲ ਨਹੀਂ ਹੈ, ਬਟ ਅਲਟੀਮੇਟਲੀ ਆਪਾਂ ਕਰ ਰਹੇ ਹਾਂ ਉਹਨੂੰ ਅੱਗੇ ਫੋਰਵਰਡ।
ਗੱਡੀ ਦੇ ਮਾਲਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇਕਰ ਗੱਡੀ ਰਿਪਲੇਸ ਜਾਂ ਰਿਪਲੇਸ ਨਹੀਂ ਕੀਤੀ ਜਾਂਦੀ, ਸਾਨੂੰ ਰਿਫੰਡ ਨਹੀਂ ਕੀਤਾ ਜਾਂਦਾ, ਤਾਂ ਗੱਡੀ ਨੂੰ ਇਸੇ ਸ਼ੋਰੂਮ ਦੇ ਬਾਹਰ ਖੜੀ ਕਰਕੇ ਅਸੀਂ ਅੱਗ ਲਾ ਦਿਆਂਗੇ, ਪਰ ਅਸੀਂ ਘਰੇ ਨਹੀਂ ਲੈ ਕੇ।
ਸਰ, ਇਹੋ ਜਿਹਾ ਚੀਜ਼ ਆਪਾਂ ਵੀ ਨਹੀਂ ਚਾਹੁੰਦੇ ਅਤੇ ਆਪਾਂ ਵੀ ਅਵੋਇਡ ਕਰ ਰਹੇ ਹਾਂ ਵੀ ਇਹੋ ਜਿਹਾ ਕੁਛ ਨਾ ਹੋਵੇ ਇੰਸਟੈਂਸ ਇਹੋ ਜਿਹਾ। ਤਾਂ ਆਲਰੇਡੀ ਕੰਪਨੀ ਨਾਲ ਟੇਕਅਪ ਹੈ and we are trying to sort out ਵੀ ਕਿੰਨੀ ਜਲਦੀ ਇਹਨੂੰ ਸੋਰਟ ਆਊਟ ਕਰ ਲਈਏ। ਹੁਣ ਵੀ ਕਸਟਮਰ ਨਾਲ ਉਹੀ ਗੱਲ ਹੋਈ ਹੈ ਵੀ ਆਪਾਂ ਇਹਨੂੰ ਸੋਰਟ ਆਊਟ ਕਰ ਲਈਏ।
ਅੱਛਾ ਸਰ, ਇਹ ਦਿੱਕਤ ਕਿਉਂ ਆ ਰਹੀ ਹੈ? ਕਿਉਂਕਿ
ਸਰ, ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਸਾਡੇ ਕੋਲ ਕਾਰ ਹੈ ਨਹੀਂ ਇਸ time, car is at Jammu.
ਉਹ ਪਹਿਲਾਂ ਤੁਹਾਡੇ ਕੋਲ ਆਈ ਸੀ, ਕਹਿੰਦੇ ਸਰਵਿਸ ਹੋਈ, ਉਹਨੇ ਪਲੱਗ ਚੇਂਜ ਹੋਇਆ, ਉਹਦੇ ਬਾਅਦ ਤੁਸੀਂ
ਸਾਡੇ ਕੋਲ ਇਹ ਪ੍ਰੋਬਲਮ, ਹਾਂ, ਸਾਡੇ ਕੋਲ ਇਹ ਪ੍ਰੋਬਲਮ ਨਹੀਂ ਆਈ, ਇਹ ਪ੍ਰੋਬਲਮ ਉੱਥੇ ਆਈ ਹੈ ਉਹਨਾਂ ਕੋਲ। ਮੇਰੇ ਕੋਲ ਜਿਹੜੀ ਪ੍ਰੋਬਲਮ ਆਈ ਹੈ, that we sort out.
ਉੱਪਰ ਤੁਹਾਡੀ ਗੱਲ ਹੋ ਰਹੀ ਹੈ, ਉਹ ਕੀ ਕਹਿ ਰਹੇ?
ਸਰ, ਉਹ ਹਾਲੇ ਵੇਟਡ ਹੈ। ਹੁਣ ਸਰ ਨੇ ਵੀ ਫੋਲੋ ਅਪ ਕੀਤਾ, ਉਹਨਾਂ ਨੇ ਵੀ ਅੱਗੇ ਦੱਸਿਆ, so we have already taken up. ਹਾਂਜੀ।